ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਤੇ ਅੱਜ ਹੁਣ ਟਰੈਕਟਰਾਂ ਦੀ ਧੋਆ ਧੁਆਈ ਸ਼ੁਰੂ ਕਰਨ ਲੱਗੇ ਆ। ਸਾਰੇ ਟਰੈਕਟਰ ਧੋਣੇ ਹੁਣ ਇੱਕ ਵਾਰ, ਕਿਉਂਕਿ ਦਿਨ ਲੱਗ ਗਿਆ ਵਾ ਤੇ ਕੰਮ ਆਪਣਾ ਝੋਨੇ ਦਾ ਨਿਬੜ ਗਿਆ। ਇੱਕ ਟਰੈਕਟਰ ਫੋਰ ਬਾਈ ਫੋਰ ਰੱਖਾਂਗੇ ਬਾਹਰ ਜਾਣ ਜੂਣ ਨੂੰ, ਖਾਦ ਖੂਦ ਖੜਨ ਨੂੰ, ਤੇ ਬਾਕੀ ਸਾਰੇ ਧੋ ਕੇ ਘਰੇ ਲਾਉਣੇ ਇੱਕ ਵਾਰ, ਕਿਉਂਕਿ ਇੱਥੋਂ ਫੇਰ ਬੰਦੇ ਲੈ ਜਾਂਦੇ। ਇੱਕ ਵਾਰ ਧੋ ਕੇ ਸਾਰੇ ਘਰੇ ਲਾਏ ਹੋਣਗੇ ਤੇ ਫੇਰ ਇਹਨਾਂ ਦਾ ਕੰਮ ਕਾਜ ਜਿਹੜਾ ਕਰਨ ਵਾਲਾ ਉਹ ਕਰਾ ਲਾਂਗੇ। ਕੱਲ੍ਹ ਟਰੈਕਟਰ ਦਾ ਪੰਪ ਜਿਹੜਾ ਸੀ ਖਰਾਬ ਹੋ ਗਿਆ ਸੀ, ਇਹ ਕੰਪਨੀ ਏਜੰਸੀ ਵਾਲੇ ਇੱਥੇ ਪੰਪ ਬਦਲ ਕੇ ਗਏ, ਨਾਲੇ ਸੀਲ ਲੀਕ ਗਈ ਪਾ ਕੇ ਤੇ ਹੁਣ ਉਹ ਟਰੈਕਟਰ ਰੈਡੀ ਹੋ ਗਿਆ, ਉਹ ਆਪਾਂ ਖੜਿਆ ਕਰਾਂਗੇ ਉੱਥੇ। ਮਾੜਾ ਧੋ ਲੈਂਦੇ ਆ, ਬਾਕੀ ਧੋ ਕੇ ਸਾਰੇ ਟਰੈਕਟਰ ਅੰਦਰ ਲਾ ਦਿੰਦੇ ਆ। ਤੇ ਅੱਜ ਫੇਰ ਆਪਣਾ ਤੇ ਕੰਮ ਪਾਰ ਦਾ ਹੀ, ਉੱਥੇ ਜਾ ਕੇ ਗੇੜਾ ਸ਼ੇੜਾ ਮਾਰਨਾ ਹੁੰਦਾ ਝੋਨੇ ਨੂੰ, ਬੰਦਿਆਂ ਤੋਂ ਕੰਮ ਕੁਮ ਕਰਾਉਣਾ ਹੁੰਦਾ। ਹੁਣ ਪ੍ਰੈਸ਼ਰ ਫਿੱਟ ਕਰਕੇ ਪਲਾਸਟਿਕ ਦੀ ਨਾਲੀ ਕਹਿੰਦੇ ਨਾ ਲਾਓ। ਆਹੋ ਉੱਦਾਂ ਹੂੰ ਆਪ ਇੱਕ ਰਾਤ ਆਂਦਾ ਦੂਜਾ ਮਰਾ ਯਾਰ ਸਾਨੂੰ ਮੀਂਹ ਘੱਲ ਦੇ। ਮੈਂ ਮਿੰਤੀ ਆ, ਜਾਂਦਾ ਹੋਵੇ ਤੇਰੇ ਵੱਲ ਨੂੰ ਘੱਲ ਦਈਏ। ਸਾਡੀ ਤੇ ਐਡੀ ਜਾਨ ਤੰਗ ਕੀਤੀ ਜਾਣਾ, ਗੱਲ ਛੱਡ ਦੇ ਨਾ ਰੋਟੀ ਹੈ।
ਇੱਧਰ ਉਹ ਮਲੋਟ ਕੇ ਵਾਲੇ ਬੜੇ ਦੁਖੀ, ਉਧਰ ਨਾ ਮੁਕਤਸਰ ਮਲੋਟ ਵਾਲੇ ਉਹ ਬੜੇ ਦੁਖੀ ਆ।
ਕਹਿੰਦੇ ਸਾਡੇ ਇੱਕ ਨਹੀਂ ਪਿਆ। ਮੈਂ ਗੁਰੂਆ ਮਿੰਤੀ ਆ, ਜੇ ਕਿਸੇ ਤਰੀਕੇ ਨਾਲ ਜਾਂਦਾ ਤੇ ਲੈ ਜਾ।
ਇੱਕ ਦੇ ਘਰ ਦੀ ਨਾਲ ਲੱਗੀ ਜਨਰੇਟਰ ਚਲਾਉਣ ਲੱਗੀ, ਉਹ ਕਹਿੰਦੀ ਸਾਡੇ ਨਾ ਪਾਣੀ ਦੇ ਜਾਂ ਮੀਂਹ ਵੱਲ ਵੇਖ ਵੇਖ ਕੇ ਅਸੀਂ ਝੋਨਾ ਸੁਕਾ ਲਿਆ, ਹੁਣ ਜਨਰੇਟਰ ਚਲਾਉਣ ਲੱਗੇ।
ਤੇ ਇੱਧਰ ਆਪਣੇ ਵੇਖਿਆ ਵਾ ਪਾਣੀ ਕੱਢ ਕੱਢ ਕੇ ਨਹੀਂ ਸੁੱਕਣ ਡਿਆ। ਜਿੰਨੇ ਬੰਦੇ ਤਿੰਨਾਂ ਦਿਨਾਂ ਸਾਰਾ ਗੰਦ ਕੱਢ ਸਕਦੇ ਆ ਤੇ ਕੱਢੋ ਦਵਾ ਦਾ। ਮੇਰੇ ਨਾਲ ਉੱਥੇ ਸਪੈਦੇ ਸਪੂਦੇ ਲਵਾ ਦਿਓ, ਮੇਰੇ ਨਾਲ ਸਪੈਦੇ ਸਪੂਦੇ ਲਵਾ ਦਿਓ, ਮਿੰਤੀ ਆ ਤੁਹਾਡੇ।
ਕਿਤੇ ਕਿੱਡੀ ਕੋ ਲੜੂ ਘਾਹ ਉਹ ਸਾਡਾ। ਹਾਂ, ਲਵਾਵਾਂ ਲਵਾਵਾਂ ਬਾਬਾ ਜੀ ਭਾਈ। ਹਾਂ, ਸਫੈਦਾਂ ਤੇ ਆਖੀ ਉਹ ਲਾਉਣੇ ਵਾ।
ਉਹ ਆਪਾਂ ਬੰਨ ਸਾਫ ਮੈਂ ਕਰਾ ਦੇਣ ਲੱਗਾ।
ਬੰਨ ਸਾਫ ਕਰਾ ਦੇ। ਇਹਨੂੰ ਪੁੱਛ ਲੈ, ਮੈਂ ਕਹਿਣ ਡਿਆ ਨਹੀਂ ਤੇ ਮੈਂ ਤੋੜ ਤੇ।
ਜਾ ਭਰਾਵਾ, ਉਹ ਇਹਨੂੰ ਵੀ ਲੈ ਜਾ ਲੜਿਆ। ਸ਼ਿਵਾ, ਅੱਜ ਕੰਮ ਖਰਾਬ ਹੋ ਗਿਆ ਤੇਰਾ। ਅੱਜ ਵਾਹਵਾ ਦਿਨਾਂ ਬਾਅਦ ਧੁੱਪ ਲੱਗੀ ਆ। ਦੇਖੀ ਇੱਕ ਧੁੱਪ ਲੱਗਣੀ, ਸਾਰੇ ਰਾਹ ਰੂ ਸੁੱਕ ਜਾਣੇ। ਇਹ ਤੇ ਰੋਜ਼ ਹੀ ਮੀਂਹ।
ਫਸਲਾਂ ਪੂਰੇ ਨਜ਼ਾਰੇ ਲੈਣ ਡਈਆਂ, ਨਜ਼ਾਰੇ। ਬਸ ਹੁਣ ਬਸ ਸਾਰੇ ਖਰਚੇ ਖੁਰਚੇ ਹੋ ਗਏ ਸਿਰਫ ਹੁਣ ਤੇ ਬਸ ਨਾ ਬਾਬਾ ਨਾਨਕ ਭਲੀ ਕਰੇ ਤੇ ਫਸਲਾਂ ਵੱਢਣ ਨੂੰ ਦਵੇ ਤੇ ਕੰਮੇ ਧੰਦੇ ਲੱਗੇ ਰਹੀਏ। ਕੋਈ ਜੱਟਾਂ ਦੇ ਪੁੱਤ, ਜ਼ਿਮੀਂਦਾਰਾਂ ਦੇ ਪੁੱਤ ਕੰਮ ਕਰਦੇ ਹੀ ਚੰਗੇ ਲੱਗਦੇ, ਵਿਹਲੇ ਨਹੀਂ ਲੱਗਦੇ। ਏਦਾਂ ਯਾਰ ਨੀਵੇਂ ਨੂਵੇਂ ਖੱਤੇ ਜਿਹੜੇ ਆ, ਆ ਵੀ ਰੱਬੀ ਰੇਤ ਪਾਈ ਕਰਕੇ ਰਾਹ ਚੱਲੀ ਜਾਂਦਾ, ਨਹੀਂ ਤੇ ਇਹ ਵੀ ਰਾਹ ਬੰਦ ਹੋ ਜਾਣਾ। ਕਿੱਦਾਂ ਝੋਨਾ ਡੁੱਬਾ ਪਿਆ ਹਿਸਾਬ ਨਾਲ। ਹੁਣ ਸ਼ਾਇਦ ਜੀਪ ਲੰਘ ਹੀ ਜਾਵੇ ਯਾਰ, ਲੱਗਦੇ ਆ ਲੱਛਣ ਜੇ। ਪਾਤਾ ਕੁੱਤਿਆਂ ਨੂੰ ਗੱਫਾ ਪਾਣੀ ਤੇ ਆਪਾਂ ਵੀ ਸਾਰਿਆਂ ਨੇ ਛਕ ਛੁਕ ਲਏ ਆ। ਮੰਮਾ ਕਿੱਦਾਂ ਢਿੱਲਾ ਢਿੱਲਾ ਜਿਹਾ ਅੱਜ, ਗੁੱਸੇ ਜੇ ਜਾ ਯਾਰ। ਚਾਹ ਆਜੂ ਮਗਰ, ਕੋਈ ਨਹੀਂ। ਛੱਡੋ ਯਾਰ ਡੰਗਰ, ਡੰਗਰ ਵੇਲ ਨਾ ਛੱਡਿਆ ਕਰੋ, ਰਾਜੀ ਕੀ ਹੋਣੇ। ਤੇ ਜਿਹੜੇ ਆਪਣੀਆਂ ਵਹਿੜਾਂ ਵਾ, ਉਹ ਘੋਟੂ ਦੇ ਵਿੱਚ ਇੱਕ ਹੈਗਾ ਨਾ ਬਲਦ, ਉਹ ਦੋ ਦਿਨ ਰਲਾਲਾ ਨਾਲ। ਆਹੋ, ਇੱਕ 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 ਵੈੜ ਕੇ ਨਾ ਕੀ ਹੋਣਾ, ਦੋ ਤਿੰਨ ਦਿਨ ਰਲਾ ਨਾਲ ਹੈ। ਆ ਇੱਕ ਰਲਾ ਲਾ ਅੱਜ। ਲੈ ਚਲੋ ਉਧਰ, ਉਹ ਉੱਥੇ ਲੈ ਚਲੋ ਡੰਗਰ ਅੱਜ ਰਾਜੇ ਕੇ ਆਪਣੇ ਉੱਥੇ ਗੱਟੇ 'ਚ, ਉੱਥੇ ਪੱਠਾ ਬਚਿਆ ਵਾ। ਚਲੋ ਜਵਾਨੋ, ਤੁਸੀਂ ਸਾਰੇ ਜਣੇ ਆ ਕਿਹੜੀ ਮੋਟਰ ਤੇ ਕਰਨ ਦਾ ਸਾਫ ਆ ਜਿਹੜੀ ਕਰੋ, ਆ ਜਿਹੜੀ ਆ ਪਈ ਦੇ ਨਾਲ ਜਗੇ ਆਪਣੇ ਆੜੇ, ਠੀਕ ਆ? ਸਾਰੇ ਜਣੇ ਲੱਗ ਪਾਉਣ। ਤੂੰ ਸੁਨੀਲ ਤਾਂ ਗੇੜਾ ਕੱਢ ਕੇ ਆਇਆ ਕਿ ਨਹੀਂ? ਤਾਂ ਗੇੜਾ ਕੱਢਿਆ, ਨਾਲੇ ਆਪਦੀ ਸਪਰੇਅ ਮਾਰ ਕੇ ਆ ਜਿਹੜੀ ਰਹਿੰਦੀ ਆ, ਠੀਕ ਆ? ਤੂੰ ਉਧਰਲਾ ਕੰਮ ਕੰਪਲੀਟ ਕਰ ਗਿਆ, ਨਾਲੇ ਮੋਟਰਾਂ ਵੇਖਿਆ ਚੱਲਦੀਆਂ ਕਿੱਦਾਂ। ਖਾਦ ਅਜੇ ਨਹੀਂ, ਕੋਈ ਨਹੀਂ, ਮੀਂਹ ਹਟ ਲੈਂਦੇ ਪਹਿਲਾਂ ਉਹ ਕੰਮ ਨਿਬੇੜ ਕੇ ਆ, ਬਾਕੀ ਬੰਦੇ ਇੱਥੇ ਲੱਗੇ ਰਹਿਣ ਦੇ। ਤੂੰ ਉਹ ਜਿੱਥੇ ਸਾਰੇ ਮਾਰਦੇ, ਜਿਹੜਾ ਰਾਹ ਰਹਿ ਗਿਆ ਨਾ, ਉੱਤੇ ਵੀ ਮਾਰਦੇ। ਅੱਜ ਤੂੰ ਉਧਰਲਾ ਹੁਣ ਨਿਬੇੜ ਕੇ ਆਈ ਸੇ, ਭਲਕੇ ਮੈਂ ਸਪੈਦੇ ਲੱਦ ਕੇ ਲਿਆਉਂਗਾ, ਫਿਰ ਸਪੈਦੇ ਲਾਵਾਂਗੇ। ਭਲਕੇ ਠੇਕੇ ਵਾਲੇ ਬੰਦੇ ਆਏ ਨੇ, ਉਹਨਾਂ ਨੇ ਦਵਾਈ ਉਹਨਾਂ ਤੋਂ ਪਵਾ ਦੇਣੀ ਆ, ਤੇ ਆਪਾਂ ਸਪੈਦੇ ਲਾ ਕੇ ਤੇ ਚੱਲ ਕੱਖ ਕੁੱਖ ਪੜ ਲਾਂਗੇ।
सफेदे के साथ चार्जर मंगा दो मेरा।
ਹੈਂ?
सफेदे के साथ चार्जर मंगा दो।
ਸਫੈਦੇ ਤੇ ਆ ਗਏ ਆ। ਚਾਰਜਰ ਉੱਥੇ ਭੁੱਬੀ ਜੇ ਕੰਮ ਤੇ ਗਿਆ, ਫਿਰ ਉੱਥੋਂ ਮੰਗਾ ਦਿੰਨੇ ਆ।
ਚਾਹ ਬਣ ਚੱਲੀ। ਚਾਹ ਯਾਰ ਬੰਦੇ ਤਾਂ ਆਪਾਂ ਥੋੜੇ ਜਿਹੇ ਨੇ, ਤੁਸੀਂ ਇੰਨਾ ਪਾਣੀ ਕਾਹਤੋਂ ਪਾਉਂਦੇ ਨੇ?
ਪਾਣੀ ਹੈ ਵਾਧੂ ਦਾ।
ਹੂੰ। ਅੱਜ ਫੇਰ ਹੈਗਾ ਸੀ ਮਨ ਚ ਵੀ ਬੜਾ ਵਧੀਆ ਦਿਨ ਲੱਗਾ ਤੇ ਕੋਈ ਚੱਕਰ ਨਹੀਂ, ਤੇ ਮੀਂਹ ਫੇਰ ਆ ਗਿਆ। ਯਾਰ ਜਿਹੜੇ ਮੇਰੇ ਵੀਰ ਕਹਿੰਦੇ ਨਾ ਸਾਡੇ ਪਿੰਡ ਨਹੀਂ ਆਇਆ, ਸਾਡੇ ਭੇਜ ਦਿਓ, ਮਿਹਨਤੀ ਆ, ਇਹਨੂੰ ਲੈ ਜਾਓ ਇੱਥੋਂ, ਜਿੰਨੇ ਦਿਨ ਪਾਉਣਾ ਪਾ ਲਓ। ਬਾਬਾ ਜੀ ਪਟਿਆਲੇ ਵਾਲੀ ਸਾਈਡ ਤੇ ਲੋਕ ਉਡੀਕਣ ਡਏ ਤੁਹਾਨੂੰ, ਕਰੋ ਵਰਖਾ ਉੱਧਰ ਉਹਨਾਂ ਦਾ, ਝੋਨੇ ਸੁੱਕਣ ਡਏ ਆ ਭਰਾਵਾ। ਇੱਧਰ ਤੇ ਅੱਗੇ ਬਹੁਤ ਆ ਪਾਣੀ, ਇੱਧਰ ਤੁਸੀਂ ਸੁਕਾਉਣ ਡਏ ਆ ਤੇ ਸੁੱਕਣ ਨਹੀਂ ਡਏ, ਕਰੋ ਕਿਰਪਾ। ਫੇਰ ਓਨਾ ਹੀ ਫੇਰ ਆ ਗਿਆ, ਜਿੰਨਾ ਕੁ ਯਾਰ ਕੱਢੀ ਦਾ ਓਨਾ ਕੁ ਪਾਣੀ ਫੇਰ ਆ ਜਾਂਦਾ ਮੀਂਹ। ਚਲੋ ਜੋ ਉਹਨੂੰ ਭਾਉਂਦਾ ਹੋਣਾ ਤੇ ਉਹੀ ਆ। ਬਾਬਾ ਨਾਨਕਾ ਮਿੰਨਤੀ ਆ ਤੇਰੇ ਅਗਾੜੀ, ਬਸ ਕਰ ਜਾਣ, ਬਹੁਤ ਹੋ ਗਿਆ ਯਾਰ। ਫੇਰ ਅੱਜ ਟੇਕੇ ਪਊਗਾ ਜਾਪਦਾ। ਅੱਜ ਤੁਹਾਡੇ ਨਾਲ ਗੱਲ ਕਰਦੇ ਆ ਆਪਾਂ ਸਾਰੇ ਵੀਰਾਂ ਦਾ, ਉਹਨਾਂ ਦਾ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ ਤੇ ਆਪਣੀਆਂ ਗੱਲਾਂ ਨੂੰ ਵਧੀਆ ਮੰਨਦੇ ਆ। ਕਈ ਵੀਰ ਕਰਦੇ ਆ, ਵੀਰ ਜੀ ਤੁਹਾਡੀਆਂ ਵੀਡੀਓ ਨਾਲ ਹੀ ਮੋਟੀਵੇਸ਼ਨ ਹੁੰਦੇ ਆ, ਅਸੀਂ ਬੱਚਿਆਂ ਨੂੰ ਦਿਖਾਉਂਦੇ ਆ ਤੇ ਗਾਂਹ ਜਿਹੜੇ ਬੱਚੇ ਆ ਉਹ ਕੰਮ ਨਾਲ ਜੁੜਦੇ ਆ, ਬਹੁਤ ਵਧੀਆ ਲੱਗਦਾ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ। ਵਿਸ਼ਾਲ ਹੋਣੀ ਜਿਹੜੇ ਰੋਜ਼ ਆਪਾਂ ਨੂੰ ਕਮੈਂਟਾਂ ਦੇ ਵਿੱਚ ਉਹਨਾਂ ਨੇ ਕਮੈਂਟ ਕਰਨਾ ਹੀ ਕਰਜਾਨਾ ਰੋਜ਼ਾਨਾ ਵੀ ਬਲੌਗ ਵੇਖ ਕੇ ਮੁੜ ਕੇ ਕਮੈਂਟ ਕਰਨਾ। ਗੁਰਜੰਟ ਵੀਰ ਹੋਣੀ, ਜਿਹੜੇ ਜਿਹੜੇ ਵੀ ਜਿੰਨੇ ਵੀਰ ਆਪਣੇ ਜਿਹੜੇ ਰੋਜ਼ ਡੇਲੀ ਮੈਸੇਜ ਕਰਦੇ ਆ, ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਤੇ ਇੱਕ ਵੀਰ ਕਹਿੰਦਾ ਜੀ ਆਪਦਾ ਪਿੰਡ ਤੇ ਇਲਾਕਾ ਦੱਸਿਓ। ਵੀਰ ਜੀ ਆਪਣਾ ਪਿੰਡ ਇੱਕ ਛੋਟਾ ਜਿਹਾ ਪਿੰਡ ਵਾ ਮੰਡ ਇਲਾਕੇ ਦੇ ਵਿੱਚ, ਆਹਲੀ ਕਲਾਂ ਪਿੰਡ ਵਾ ਤੇ ਸੁਲਤਾਨਪੁਰ ਲੋਧੀ ਸ਼ਹਿਰ ਪੈਂਦਾ ਵਾ ਤੇ ਕਪੂਰਥਲਾ ਜ਼ਿਲ੍ਹਾ ਵਾ। ਤੇ ਆਪਾਂ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਪੰਜ ਸੌ ਏਕੜ ਦੀ ਖੇਤੀ ਕਰਦੇ ਆ ਤੇ ਸਾਰੀ ਆਪ ਹੀ ਆਪਦੇ ਹੱਥੀਂ ਬੀਜੀ ਦੀ ਆ, ਉਹਦੀ ਦੇਖ ਰੇਖ ਕਰੀ ਦੀ ਆ। ਤੇ ਉਹ ਜਿਹੜੀਆਂ ਗੱਲਾਂ ਵਾ ਉਹ ਤੁਹਾਡੇ ਨਾਲ ਆਪਾਂ ਉਹਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰੀਦੀਆਂ ਜੋ ਖੇਤੀਬਾੜੀ ਦੇ ਵਿੱਚ ਆਪਾਂ ਪਾਉਂਦੇ ਆ ਜਾਂ ਕੁਛ ਵੀ ਕਰਦੇ ਆ। ਆਪਾਂ ਕਿਸੇ ਵੀ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ ਵੀ ਜੇ ਇਹ ਕੰਪਨੀ ਦਾ ਨਾਂ ਲੈਂਦੇ ਆ ਤੇ ਕਈਆਂ ਵੀਰਾਂ ਨੂੰ ਹੁੰਦਾ ਵੀ ਸ਼ਾਇਦ ਇਹਨਾਂ ਨੂੰ ਕੰਪਨੀ ਵਾਲੇ ਕੁਛ ਦਿੰਦੇ ਆ ਤੇ ਤਾਂ ਕਰਕੇ। ਵੀਰ ਜੀ ਆਪਣਾ ਇਹ ਕੋਈ ਵੀ ਮੋਟੀਵੇਸ਼ਨ ਨਹੀਂ ਹੈਗਾ ਵੀ ਕਿਸੇ ਕੰਪਨੀ ਦੀ ਮਸ਼ਹੂਰੀ ਕਰੀਏ, ਜੋ ਸਹੀ ਆ। ਕਈ ਵੀਰ ਪੁੱਛਦੇ ਆ ਹੁਣ ਮ ਕੋਈ ਮਦਨਾ ਘਾਹ ਆਂਦਾ ਉਹਨੂੰ, ਕੋਈ ਘੋੜਾ ਘਾਹ ਆਂਦਾ ਵਾ, ਕੋਈ ਕੁਛ ਵਾ। ਜਿਹੜਾ ਨੜੂ, ਸਾਡੇ ਇਲਾਕੇ ਨੜੂ ਘਾਹ ਨੂੰ ਆਖ ਦਿੰਦੇ ਆ, ਉਹੋ ਹੀ ਜਿਹੜਾ ਕਲੈਂਚਰ ਦਵਾਈ ਮਾਰਦੀ ਆ, ਹੋਰ ਕੁਛ ਨਹੀਂ। ਕਲੈਂਚਰ ਦਵਾਈ ਸਿਰਫ ਨੜੂ ਘਾਹ ਜਿਹੜਾ ਝੋਨੇ ਦੇ ਵਿੱਚ, ਤੁਹਾਨੂੰ ਮੈਂ ਦਿਖਾਉਣਾ ਇੱਥੇ ਜੇ ਹੋਇਆ ਵੀ ਉਹੋ ਹੀ ਘਾਹ ਜਿਹੜਾ ਵਾ ਨਾ, ਇਹਨੇ ਕਲੈਂਚਰ ਦਵਾਈ ਨੇ ਮਾਰਨਾ। ਅੱਬਲ ਤੇ ਅਸੀਂ ਰਹਿਣ ਹੀ ਨਹੀਂ ਦਿੱਤਾ, ਸਪਰੇਅ ਮਾਰ ਮਾਰ ਕੇ ਉਹਨੂੰ ਵੈਸੇ ਹੀ ਖਤਮ ਕਰਤਾ ਵਾ। ਤੇ ਬਾਕੀ ਜਿਹੜੇ ਘਾਹ ਵਾ ਨਾ, ਉਹ ਨੋਮਨੀ ਗੋਲਡ ਨੇ ਮਾਰਨੇ ਆ। ਇੱਕ ਵੀਰ ਪੁੱਛਣ ਡਿਆ, ਉਹ ਜਿਹੜਾ ਘੋੜਾ ਘਾਹ ਆ ਜਿਹੜਾ ਗੋਡੇ ਲਾ ਕੇ ਤੇ ਫੇਰ ਸਿੱਧਾ ਖੜਾ ਹੁੰਦਾ, ਉਹ ਜਿਹੜਾ ਘਾਹ ਵਾ, ਅਜੇ ਦੋਵਾਂ ਤਿੰਨਾਂ ਦਵਾਈਆਂ ਦੇ ਟਰਾਇਲ ਕੀਤੇ ਆ। ਜਿੱਦਾਂ ਮੰਨ ਲਓ ਤੁਸੀਂ ਇੱਕ ਰਾਈਸ ਸਟਾਰ ਦਵਾਈ ਆਉਂਦੀ ਆ ਬਾਇਰ ਦੀ, ਇੱਕ ਇਹ ਆਉਂਦੀ ਆ, ਇਹਨਾਂ ਸਾਰੀਆਂ ਦੇ ਨਾਲ ਉਹਦਾ ਆਪਾਂ ਤਜਰਬਾ ਕੀਤਾ ਵਾ। ਜਿਹੋ ਜਿਹਾ ਉਹਦਾ ਹੱਲ ਹੋਇਆ, ਉਹੋ ਜਿਹਾ ਜਿਹੜਾ ਵਾ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਜਿਹੜਾ ਆ ਤੁਹਾਨੂੰ ਮੈਂ ਘਾਹ ਦਿਖਾਉਣਾ ਵਾ, ਇਹ ਘਾਹ ਜਿਹੜਾ ਵਾ ਨਾ ਬਹੁਤ ਔਖਾ ਮਰਦਾ ਵਾ। ਆਹ ਜਿਹੜਾ ਘਾਹ ਵਾ ਜਿਹਨੂੰ ਆ ਫੁੱਲ ਜਿਹੇ ਲੱਗਦੇ ਆ ਨਾ, ਇਹ ਘਾਹ ਅੱਜ ਕੱਲ੍ਹ ਸਾਰੇ ਕਿਸਾਨਾਂ ਦੀ ਸਮੱਸਿਆ ਬਣਿਆ ਪਿਆ ਵਾ, ਕਿਉਂਕਿ ਇਹਨੂੰ ਖਤਮ ਹੀ ਕਰਨਾ ਪੈਂਦਾ, ਪੁੱਟਣਾ ਹੀ ਪੈਂਦਾ ਵਾ ਇਹਨੂੰ। ਹੁਣ ਪਤਾ ਨਹੀਂ ਤੁਹਾਡੇ ਇਲਾਕਿਆਂ ਦੇ ਵਿੱਚ ਇਹਨੂੰ ਕੀ ਕਹਿੰਦੇ ਆ। ਇਹ ਸਵਾਂਗ ਦੀ ਵੈਰਾਈਟੀ ਆ ਤੇ ਗਾਂਹ ਦੀ ਗਾਂਹ ਪੈਰ ਲਾ ਕੇ ਤੇ ਇਹ ਜਿਹੜਾ ਵਾ ਗਰੋਥ ਕਰਕੇ ਤੇ ਇਸ ਤਰ੍ਹਾਂ ਫੁੱਲ ਜੇ ਕੱਢ ਜਾਂਦੀ ਆ। ਇਹਦੇ ਉੱਤੇ ਆਪਾਂ ਦੋਵਾਂ ਦਵਾਈਆਂ ਦਾ ਜਿਹੜਾ ਵਾ ਤਜਰਬਾ ਕੀਤਾ ਵਾ, ਉਹਦੇ ਵਿੱਚ ਅਜੇ ਕੋਈ ਰਿਜ਼ਲਟ ਪ੍ਰੋਪਰ ਦਿਖਿਆ ਨਹੀਂ ਹੈ, ਇਸ ਕਰਕੇ ਕਿਸੇ ਨਾਲ ਵੀ ਆਪਾਂ ਉਹ ਜਿਹੜਾ ਰਿਜ਼ਲਟ ਸਾਂਝਾ ਨਹੀਂ ਕੀਤਾ। ਆਹ ਹੋ ਗਿਆ ਮੋਥਰਾ, ਇਹ ਤੁਹਾਨੂੰ ਪਤਾ ਹੀ ਆ, ਮੋਥਰਾ, ਡੀਲਾ ਤੇ ਬੂਈ। ਇਹ ਜਿਹੜਾ ਵਾ ਇਹ ਸਿਰਫ ਆਪਣੀ ਜਿਹੜੀ ਬਾਸਾਗ੍ਰਾਮ ਦਵਾਈ ਆ ਨਾ, ਉਹ ਖਤਮ ਕਰਦੀ ਆ। ਬਾਸਾਗ੍ਰਾਮ ਦਵਾਈ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਲਦੀ, ਉਹ ਹੋਰ ਕਿਸੇ ਚੀਜ਼ ਨੂੰ ਖਤਮ ਨਹੀਂ ਕਰਦੀ। ਤੇ ਜਿਹੜਾ ਸਵਾਂਗ ਚਿੱਟਾ, ਚਿੱਟਾ ਸਵਾਂਗ ਵੀ ਤੁਹਾਨੂੰ ਦਿਖਾਉਂਦੇ ਆ, ਉਹ ਜਿਹੜਾ ਸਵਾਂਗ ਵਾ ਉਹ ਆਪਣਾ ਦੂਜਾ ਨੋਮਨੀ ਗੋਲਡ ਤੇ ਆਪਣਾ ਜਿਹੜੀ ਨੋਵਾਲੈਕ ਦਵਾਈ, ਉਹਨਾਂ ਨੇ ਖਤਮ ਕਰਨਾ ਵਾ। ਹੁਣ ਆਹ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਕਲੈਂਚਰ ਦਵਾਈ ਨੇ ਘਾਹ ਮਾਰਨਾ ਨਾ, ਉਹ ਆਹ ਜਿਹੜਾ ਘਾਹ ਵਾ, ਇਹ ਕਲੰਚਰ ਦਵਾਈ ਨੇ ਘਾਹ ਕੱਲਾ ਇਹੋ ਹੀ ਮਾਰਨਾ ਵਾ। ਇਹ ਇੱਕ ਦੇਸੀ ਘਾਹ, ਇਹ ਦੋ ਘਾਹ ਵਾ ਜਿਹੜੇ ਝੋਨੇ ਨੂੰ ਨੱਪ ਲੈਂਦੇ ਆ। ਜਿੱਦਾਂ ਜਿੱਥੇ ਆਪਾਂ ਨਵਾਂ ਝੋਨਾ ਲਾਉਣਾ ਸਟਾਰਟ ਕਰਦੇ ਆ ਨਾ, ਉਹਨਾਂ ਪੈਲੀਆਂ ਦੇ ਵਿੱਚ ਇਹ ਘਾਹ ਹੁੰਦਾ ਵਾ ਵੱਟਾਂ ਦੇ ਉੱਪਰ। ਹੁਣ ਇਹ ਧਿਆਨ ਨਾਲ ਵੇਖ ਲਓ, ਉਸ ਘਾਹ ਦੇ ਵਿੱਚ ਤੇ ਇਸ ਘਾਹ ਦੇ ਵਿੱਚ ਬਹੁਤ ਫਰਕ ਆ। ਇਹ ਘਾਹ ਸਿਰਫ ਕੱਲਾ ਇਹੋ ਹੀ ਘਾਹ ਵਾ ਜਿਹੜਾ ਕਲੈਂਚਰ ਦਵਾਈ ਨੇ ਖਤਮ ਕਰਨਾ ਵਾ। ਇਸ ਘਾਹ ਨੂੰ ਬਹੁਤ ਜ਼ਿਆਦਾ ਮਿਲਦੀ ਆ ਉਹ, ਤੇ ਬਾਕੀ ਹੋਰ ਕਲੈਂਚਰ ਨੇ ਕੋਈ ਨਹੀਂ ਖਤਮ ਕਰਨਾ। ਨੋਵਾਲੈਕ, ਨੋਮਨੀ ਗੋਲਡ ਤੇ ਆਪਣੀ ਬਾਇਰ ਦੀ ਜਿਹੜੀ ਆ ਰਾਈ ਸਟਾਰ। ਇਹ ਤਿੰਨ ਦਵਾਈਆਂ ਹੀ ਆ ਜਿਹੜੀਆਂ ਸਵਾਂਗ ਸਾਰੇ ਖਤਮ ਕਰ ਸਕਦੀਆਂ ਵਾ। ਤੇ ਬਾਕੀ ਜਿਹੜਾ ਉਹ ਘੋੜਾ ਘਾਹ ਵਾ, ਉਹਦੀ ਅਜੇ ਟਰਾਇਲ ਚੱਲਣ ਡਿਆ, ਜਿਹੜੀ ਦਵਾਈ ਮਾਰੂਗੀ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤੇ ਬਾਕੀ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤੇ ਮੇਰੇ ਵੀਰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ। ਜਿੱਥੋਂ ਤੱਕ ਵੀ ਆਪਣੇ ਕੋਲ ਹੋਇਆ, ਜੇ ਤੇ ਆਪਾਂ ਉਹਦਾ ਤਜਰਬਾ ਕੀਤਾ ਆ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ, ਜੇ ਨਾ ਕੀਤਾ ਆ ਤੇ ਫੇਰ ਆਪਾਂ ਤੁਹਾਨੂੰ ਉਸ ਚੀਜ਼ ਦਾ ਕੋਈ ਸੁਜੈਸ਼ਨ ਦੇਣਾ ਹੀ ਨਹੀਂ ਵੀ ਤੁਸੀਂ ਆਹ ਦਵਾਈ ਕਰੋ, ਤੁਸੀਂ ਆਹ ਕਰੋ। ਆਪਾਂ ਸਿਰਫ ਉਹੀ ਚੀਜ਼ ਦੱਸਣੀ ਜਿਹੜੀ ਆਪਾਂ ਕੀਤੀ ਹੋਈ। ਫੇਰ ਡੀਜ਼ਲ ਮਾਰਨ ਦਾ ਮੱਛਰਦਾਨੀ ਤੇ, ਜਿਹੜਾ ਮੱਛਰ ਮੁੱਛਰ ਬੈਠਾ ਦੂਜੇ ਤੀਜੇ ਦਿਨ ਮਾਰ ਦਈਏ, ਫਿਰ ਜਿਹੜਾ ਅੰਦਰ ਮਾੜਾ ਮੋਟਾ ਮੱਛਰ ਵੜਿਆ ਹੁੰਦਾ ਉਹ ਸਾਰਾ ਖਤਮ ਹੋ ਜਾਂਦਾ ਏ। ਕਿੱਦਾਂ ਥੱਲੇ ਢੇਰ ਲੱਗ ਗਏ। ਇਹ ਮੱਛਰ ਹੀ ਆ ਜਿਹੜਾ ਡੰਗਰਾਂ ਨੂੰ ਟਿਕਣ ਨਹੀਂ ਦਿੰਦਾ, ਬਹਿਣ ਨਹੀਂ ਦਿੰਦਾ। ਐ ਨਵਾਈ ਜਾ ਖੁਰਲੀਆਂ ਖਰਲੀਆਂ ਦੇ ਵਿੱਚ ਜਿੱਥੇ ਤੈਨੂੰ ਲੱਗਦਾ। ਪਹਿਲਾਂ ਇੱਕ ਬੰਨਾ ਕੰਪਲੀਟ ਕਰ ਲਾ, ਇੱਧਰ ਸਾਰੇ ਮਾਰਿਆ ਗੋਹੇ ਗਾਈ ਜਿਹਦੇ। ਇੰਨਾ ਗਾ ਵੀ ਅੱਜ ਜਦੋਂ ਦਾ ਥੱਲੇ ਫਰਸ਼ ਪਾਇਆ ਨਾ ਦਰਿਆ ਤੋਂ ਪਾਰ, ਨਜ਼ਾਰਾ ਵੱਜਾ ਪਿਆ, ਨਹੀਂ ਤੇ ਅੱਗੇ ਕੱਚਾ ਥਾਂ ਹੁੰਦਾ ਸੀ, ਇਦਾਂ ਮੀਂਹ ਕਣੀ ਹੋ ਜਾਣੀ ਤੇ ਬੜਾ ਔਖਾ ਹੋਣਾ। ਧਿਆਨ ਨਾਲ ਥੱਲੇ ਡਿੱਗਣਾ ਪਈ ਵਿੱਚ ਟੋਏ ਜਿਹੇ ਦੇ। ਹੁਣ ਚਲੋ ਥੱਲੇ ਤੇ ਬੰਦਾ ਥਾਂ ਤੇ ਸੁੱਕ ਹੀ ਜਾਂਦਾ ਨਾ, ਡੰਗਰਾਂ ਨੂੰ ਬਹਿਣ ਨੂੰ ਤੇ ਸੌਖਾ ਹੁੰਦਾ। ਉਦੋਂ ਦੇ ਡੰਗਰ ਮਾਸਾ ਲਿਬੜੇ ਨਹੀਂ, ਨਹੀਂ ਤੇ ਡੰਗਰਾਂ ਦਾ ਕੋਈ ਮੰਦਾ ਹਾਲ ਸੀ ਬਹੁਤ ਜ਼ਿਆਦਾ। ਘੋੜਾ ਡੁੱਲਣ ਡਿਆ ਪਿਆ। ਜਿੰਨੇ ਜਿੰਨੇ ਵੀਰਾਂ ਨੇ ਮੱਛਰਦਾਨੀ ਲਾਈ ਹੈ, ਚਲੋ ਸਾਰੇ ਸਿਆਣੇ ਹੀ ਆ, ਇੱਦਾਂ ਡੀਜ਼ਲ ਡੂਜ਼ਲ ਮਾਰਦਿਆ ਕਰੋ ਤੇ ਫੇਰ। ਲਿਆ ਮੈਨੂੰ ਫੜਾ ਨਾਲੀ, ਤੂੰ ਆ ਪੰਪ ਮਾਰੀ ਜਾ। ਫੇਰ ਆ ਗਈ ਜੋ ਬਾਰਿਸ਼, ਬੱਦਲ ਬਹੁਤ ਜ਼ਿਆਦਾ ਵਾ। ਉਹ ਨਿਕਲ ਜਾ ਪਟਿਆਲੇ ਵੱਲ ਨੂੰ, ਲੋਕ ਉਡੀਕਣ ਡਏ ਤੈਨੂੰ, ਨਿਕਲ ਜਾ ਨਿਕਲ ਜਾ ਲੈਂਦਾ ਲੈਂਦਾ। ਸ਼ਾਵਾ ਤਗੜਾ ਜਾ ਹੈ। हम्म नहीं, वो ऊपर से पीछे से ऊपर हो गया है, ये अभी दूर ही जाएगा। हाँ।
ਮੌਸਮ ਠੰਡੇ ਦਾ ਫਾਇਦਾ ਤਾਂ ਹੈਗਾ, ਪਰ ਮੀਂਹ ਨਾ ਪਵੇ, ਇਦਾਂ ਰਵੇ ਫੇਰ ਫਾਇਦਾ ਵਾ। ਫੇਰ ਨਜ਼ਾਰਾ ਜਿਹਾ ਆਉਂਦਾ, ਝੋਨਾ ਟਹਿਕਦਾ ਵਾ। ਜਦੋਂ ਮੀਂਹ ਪੈਂਦਾ, ਰਾਹ ਗਿੱਲੇ ਹੋ ਜਾਂਦੇ, ਫੇਰ ਔਖਾ ਜਾਂਦਾ। ਅੱਜ ਦਰਿਆ ਕਾਫੀ ਡਾਊਨ ਵਾ। ਸਵੇਰੇ ਅੱਜ ਸਟੋਰੀ ਪਈ ਨਹੀਂ, ਹੁਣ ਤੁਹਾਨੂੰ ਦੱਸ ਦਿੰਨੇ ਆ। ਉਹ ਨੀਲੇ ਡਾਊਨ ਗਿਆ ਸਾਰੇ।
ਆਹ ਜਵਾਰ ਆ ਗਿਆ ਮਾ।
ਹਾਂ, ਆ ਰੱਸੇ ਨਾਲ ਇਹ ਫਾਇਦਾ ਵੀ ਜਿੱਦਾਂ ਮਰਜ਼ੀ ਪਾਣੀ ਛੱਲਾਂ ਮਾਰੀ ਜਾਵੇ। ਨਹੀਂ ਤੇ ਪਹਿਲਾਂ ਇਦਾਂ ਹੁੰਦਾ ਸੀ ਵੀ ਯਾਰ ਇੰਨੀਆਂ ਛੱਲਾਂ ਆਉਂਦੀਆਂ ਕਿੱਦਾਂ, ਡਰ ਬੜਾ ਲੱਗਦਾ ਹੁੰਦਾ ਸੀ। ਹੁਣ ਰੱਸੇ ਨਾਲ ਇਹ ਆ, ਜਿੰਨੇ ਮਰਜ਼ੀ ਪਾਣੀ ਛੱਲਾਂ ਮਾਰੀ ਜਾਵੇ, ਪਤਾ ਹੁੰਦਾ ਬੇੜੀ ਨੇ ਡੁੱਬਣਾ ਤਾਂ ਨਹੀਂ ਨਾ। ਉਹ ਉੱਥੋਂ ਹੋ ਕੇ ਮੁੜਿਆ ਪਾਣੀ ਵੈਸੇ, ਅੱਜ ਲੱਥਾ ਵਾ।
ਕਹਿੰਦੇ ਨਹੀਂ ਬਾਗੇ।
ਆਹ ਵੇਖੋ ਕਿੱਡਾ ਵਧੀਆ ਦ੍ਰਿਸ਼।
ਸੰਗਾ ਨਜ਼ਾਰਾ।
ਹੂੰ ਮੀਂਹ ਦੇ ਵਿੱਚ ਘਿਰੇ ਆ ਹੁਣ, ਸਾਰੇ ਲੀੜੇ ਲੂੜੇ ਹੋ ਜਾਣੇ ਗੜੋਚ। ਮੀਂਹ ਦੇ ਯਾਰ ਰੋਜ਼ ਹੀ ਤੇ ਇੱਕ ਦਿਨ ਨਹੀਂ, ਰੋਜ਼ ਹੀ। ਹੁਣ ਆਵੇ ਫੁੱਲ ਹੀ ਪੈਣ ਡਿਆ, ਮਹਾ ਰਾਹ ਸੁੱਕਦਾ। ਮੈਂ ਤੇ ਕਿਹਾ ਚੱਲ ਜੀ ਪਾਉਣ ਡੈ ਪੂਗੀ, ਪਰ ਮੀਂਹ ਫੁੱਲ ਹੀ ਆਉਣ ਡਿਆ ਪਿਆ ਹੁਣ। ਹੁਣ ਇਹਦਾ ਲਗਾ ਲਈਏ ਫੋਰ ਬਾਈ ਫੋਰ, ਨਹੀਂ ਤਾਂ ਜੇ ਨੀਚੇ ਗਿਰ ਜਾਏਗਾ। ਚੱਲ ਵੀ ਸ਼ੇਰਾਂ ਨਾਲ ਤੁਰਿਆ ਚੱਲ, ਬਾਬੇ ਦਾ ਨਾਂ ਲੈ ਕੇ। ਮੀਂਹ ਜਾਵੇ, ਹਨੇਰੀ ਜਾਵੇ, ਜਾਣਾ ਹੀ ਪੜੇਗਾ ਰੇ। ਬਹੁਤ ਜ਼ਿਆਦਾ ਯਾਰ, ਮੈਂ ਤੇ ਨਾ ਜਿੰਨਾ ਕੁ ਪਾਣੀ ਝੋਨੇ ਦੇ ਵਿੱਚੋਂ ਕੱਢਦਾ ਨਾ, ਮੈਂ ਨਾ ਯਾਰ ਪੰਜ ਕੁ ਮਿੰਟ ਹੀ ਲਾਉਂਦਾ। ਹੁਣ ਇੰਨੀ ਜ਼ਿਆਦੀ ਮੋਟੀ ਵਰਖਾ ਹੋਣ ਡਈ ਨਾ, ਪੁੱਛੋ ਹੀ ਕੋਈ ਨਾ ਯਾਰ। ਆਵੇ ਬਾਬਾ ਲੈ ਜਾ ਉਧਰ ਨੂੰ ਪਟਿਆਲੇ ਵਾਲੀ ਸਾਈਡ ਤੇ, ਵੀਰ ਮੰਗਣ ਡਿਆ ਮੀਂਹ, ਉਹਨਾਂ ਦੇ ਝੋਨੇ ਸੁੱਕਣ ਡਏ ਆ, ਆਪਣੇ ਇੱਥੇ ਵਾਧੂ ਆ। ਪਰ ਉਹ ਆਂਦਾ ਨਾ ਪੁੱਤ ਇੱਥੇ ਪਾ ਲਓ ਜਿੰਨਾ ਪਾਉਣਾ, ਮੁੜ ਕੇ ਸਾਰਾ ਤੁਹਾਡੇ ਹੀ ਆਉਣਾ ਵਾ। ਇਸ ਕਰਕੇ ਆਪੇ ਮਗਰੋਂ ਥੋੜਾ ਆਊਗਾ ਤੇ ਬਚਾ ਆ ਜਾਊਗਾ। ਬਿਆਸ ਦਰਿਆ ਵੀ ਪੂਰਾ ਭੱਜ ਭੱਜ ਕੇ ਵਰਨ ਡਿਆ।
ਲੀੜੇ ਹੋ ਜਾਣੇ ਪਿੰਡ ਤੱਕ ਜਾਂਦਿਆਂ ਗੜੁੱਚ। ਚਲ ਕੋਈ ਨੀ, ਹੁਣ ਜਾ ਕੇ ਨਹਾ ਕੇ ਸੌਣਾ ਹੀ ਆ। ਜੋ ਵਾਹਿਗੁਰੂ ਨੂੰ ਮਨਜ਼ੂਰ ਉਹ ਹੀ ਹੋਣਾ ਵਾ। ਇੰਨਾ ਵਾ ਵੀ ਚਲੋ ਮੱਝਾਂ ਦਾ ਇੰਨਾ ਹੈਗਾ ਸੁੱਖ ਵੀ ਮੱਝਾਂ ਨੂੰ ਅੰਦਰ ਸ਼ੈੱਡ ਹੈਗਾ ਵਾ ਤੇ ਰਮਾਨ ਨਾਲ ਬਹਿ ਜਾਣਗੀਆਂ। ਸਾਰਾ ਗੋਬਰ ਤੇ ਆਪ ਹੀ ਸ਼ੈੱਡ ਹੈਗਾ। ਹੁਣ ਆਹ ਆਪਣੇ ਵੀਰ ਆ, ਇਹਨਾਂ ਨੇ ਨਿੱਤਰੇ ਹੀ ਮੱਛਰਦਾਨੀ ਲਾਈ ਆ। ਹੁਣ ਡੰਗਰਾਂ ਦਾ ਕਿੱਡਾ ਮੰਦਾ ਹਾਲ ਜੇ, ਰਾਤ ਸਾਰੀ ਰਾਤ ਮੀਂਹ ਪੈਂਦਾ ਰਿਹਾ। ਜੇ ਅੰਦਰ ਕਰਦੇ ਆ ਤੇ ਅੰਦਰ ਮੱਛਰਦਾਨੀ ਨਹੀਂ ਹੈਗੀ ਤੇ ਡੰਗਰਾਂ ਨੇ ਮੱਛਰ ਵੜ ਵੜ ਖਾ ਜਾਣਾ। ਹਾਂ, ਰਾਹ ਵੀ ਫੁੱਲ ਹੀ ਕਹਿੰਦਾ ਆਣ ਦੇ ਹਿਸਾਬ ਨਾਲ ਦੇਖਣੋਂ ਹੀ ਹਟਦਾ ਜਾਂਦਾ ਤੇ। ਐਰ ਕੀ ਯਾਰ, ਮੈਨੂੰ ਲੱਗਦੇ ਨੀ ਲੱਛਣ ਨਾ ਸਹੀ ਨਹੀਂ ਲੱਗਦੇ ਝੋਨੇ ਵਾਲੇ, ਕਿਉਂਕਿ ਜੇ ਇਸ ਸਾਲ ਇੰਨੀ ਮਿਹਨਤ ਜੀ ਹੋਵੇ ਨਾ, ਉਸ ਸਾਲ ਘੋੜੀ ਪਾਰ ਲੰਘਦੀ ਨਹੀਂ ਹੁੰਦੀ। ਬਾਕੀ ਚਲੋ ਅੱਗੇ ਵੀ ਕਹਿੰਦੇ ਹੁੰਦੇ ਜੱਗ ਹੁੰਦੀਆਂ ਆਈਆਂ, ਪਰਵਾਹ ਕੋਈ ਨਹੀਂ। ਬਾਕੀ ਸਾਰੀ ਉਮਰ ਉਹ ਕੁਝ ਹੁੰਦਾ ਆ ਬਸ। ਬਾਕੀ ਇੱਕ ਰਾਤ ਆਪਾਂ ਨੂੰ ਨਾ ਵੀਰ ਦਾ ਫੋਨ ਆਇਆ ਸੀ, ਸੰਧੂ ਪ੍ਰਿਤਪਾਲ ਵੀਰ ਆ ਬਲਟੋਏ ਤੋਂ, ਤੇ ਉਹ ਵੀਰ ਨੇ ਪਨੀਰੀ ਬੀਜਤੀ ਆ ਕਾਫੀ ਫ੍ਰੀ ਸੇਵਾ ਵਾਸਤੇ ਉਹਨੇ ਘੱਟੋ ਘੱਟ। ਤੇ ਕੋਈ ਗੱਲ ਨਹੀਂ, ਚਲੋ ਬਾਕੀ ਬੰਦਾ ਬੰਦੇ ਦਾ ਦਾਰੂ ਹੁੰਦਾ ਵਾ। ਬਹੁਤ ਬਹੁਤ ਵੱਡਾ ਵੀਰ ਦਾ ਸਹਿਯੋਗ ਆ ਕਿ ਉਹਨੇ ਜਦੋਂ ਆਪਣੇ ਪਾਣੀ ਦੀ ਵੀਡੀਓ ਵੇਖੀ ਨਾ, ਉਹਨੇ ਉਦੋਂ ਹੀ ਮੈਨੂੰ ਫੋਨ ਲਾਇਆ, ਵੀਰ ਜੀ ਵੀ ਤੁਸੀਂ ਡਰਿਓ ਨਾ, ਜੇ ਤੁਹਾਨੂੰ ਪਨੀਰੀ ਦੀ ਲੋੜ ਹੋਈ ਮੈਂ ਪਨੀਰੀ ਬੀਜਤੀ ਆ, ਫ੍ਰੀ ਪਟਾਵਾਂਗੇ ਆਪਾਂ, ਤੇ ਕੋਈ ਗੱਲ ਨਹੀਂ, ਜੇ ਕਿਸੇ ਵੀਰ ਨੂੰ ਹੋਈ ਕੋਈ ਬੀਜ ਦਿੱਤੀ ਆ, ਜਿੱਦਾਂ ਵੀ ਹੋਊ ਆਪਾਂ ਕਰ ਦਾਂਗੇ। ਉਹ ਬਹੁਤ ਬਹੁਤ ਵੀਰ ਦਾ ਧੰਨਵਾਦ। ਏਦਾਂ ਆਪਾਂ ਕਿਸਾਨਾਂ ਦੀ ਇੱਕ ਦੂਜੇ ਦੀ ਮਦਦ ਕਰਦੇ ਰਹੀਏ ਤੇ ਆਪਾਂ ਨੂੰ ਸਰਕਾਰਾਂ ਕਰੀ ਹੱਥ ਅੱਡਣ ਦੀ ਲੋੜ ਹੀ ਨਹੀਂ। ਇਸ ਕਰਕੇ ਸਾਰੇ ਵੀਰ ਏਦਾਂ ਦੇ ਉਪਰਾਲੇ ਕਰਦੇ ਰਿਹਾ ਕਰੋ, ਜਿਹੜੇ ਕੋਲ ਜਿਹੜੀ ਚੀਜ਼ ਹੈਗੀ ਆ। ਜਿੱਦਾਂ ਪਹਿਲੇ ਜ਼ਮਾਨੇ ਦੇ ਵਿੱਚ ਲੋਕ ਇੱਕ ਦੂਜੇ ਨੂੰ ਮੰਗਾ ਪਾਉਂਦੇ ਹੁੰਦੇ ਸੀ, ਏਦਾਂ ਹੀ ਹੋਣ ਵਾ। ਜੇ ਆਪਾਂ ਇੱਕ ਦੂਜੇ ਦੀ ਮਦਦ ਕਰਾਂਗੇ ਤੇ ਫਿਰ ਪਹਿਲੇ ਜ਼ਮਾਨੇ ਨੂੰ ਸਭ ਕੋਈ ਈਰਖਾ ਵੀ ਖਤਮ ਹੋ ਜਾਣੀ, ਸਾਰਾ ਕੁਝ ਖਤਮ ਹੋ ਜਾਣਾ। ਬਾਰਿਸ਼ ਬਹੁਤ ਜ਼ਿਆਦੀ ਆ। ਹੁਣ ਪਿੱਤ ਪੁੱਤ ਮਰ ਗਈ ਹੁਣ, ਲੀੜੇ ਸਾਰੇ ਹੋ ਗਏ ਗਰੋਚ ਆ। ਪਰ ਬਾਰਿਸ਼ ਯਾਰ ਇੰਨੀ ਜ਼ਿਆਦੀ ਪੈਣੀ ਨਹੀਂ ਚਾਹੀਦੀ, ਮਾੜਾ ਸਮਾਂ ਆਉਣਾ। ਸਾਰੇ ਵੱਟਾਂ ਵੁੱਟਾਂ ਸਾਰੀਆਂ ਫੁੱਲ ਹੋ ਗਈਆਂ। ਬਾਕੀ ਤੁਰੇ ਜਾਣ ਡੇ ਮੀਂਹ ਦੇ ਵਿੱਚ।
ਚਲੋ ਮਿਲਦੇ ਆ ਸਵੇਰੇ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਸਾਰੇ ਵੀਰ ਕਮੈਂਟ ਕਰਦੇ ਰਹੋ। ਸਾਰੇ ਵੀਰਾਂ ਦਾ ਕਮੈਂਟ ਕਰਨ ਵਾਲਿਆਂ ਦਾ ਧੰਨਵਾਦ, ਵੇਖਣ ਵਾਲਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਿਹਾ ਕਰੋ। ਅੱਜ ਕਿੰਨੇ ਧੁੱਪਿਆ ਜੇ? ਇੱਕ ਹੀ ਧੁੱਪਿਆ ਓਏ? ਅੱਛਾ, ਚੱਲ ਨਵੇਂ ਟਰੈਕਟਰ ਧੁੱਪ ਗਏ ਆ ਤੇ ਬਾਕੀ ਹੁਣ ਸਵੇਰੇ ਧੋ ਧਾ ਦਵਾਂਗੇ। ਬੱਤੀ ਚਲੇ ਗਈ ਆ। ਮੋਟਰ ਨੂੰ ਢੱਕ ਦੇਣਾ ਰੀਝ ਨਾ, ਮੋਟਰ ਦੇ ਪਾਣੀ ਪੈਣ ਦੋ। ਹੁਣ ਇਹਨਾਂ ਡੰਗਰਾਂ ਦੇ ਸਾਰਾ ਡੀਜ਼ਲ ਡੂਜ਼ਲ ਮਾਰਾਂਗੇ। ਇਹ ਇੱਥੇ ਕਿੱਲਾ ਜਾਣਾ ਦਾ ਖਿੱਚ ਲਾ। ਚੱਲ ਬਾ, ਇਹਨੂੰ ਬਾਹਰ ਕੱਢ ਦੇ ਇੱਥੇ। ਬਣਾਈ ਜਾਂਦੇ ਹਾਂ ਸਾਰੀ ਸਰੋਜ ਓਏ, ਆ ਸਾਰੀ ਸੈਟਿੰਗ ਕਰ ਜਿਹੜਾ ਇਧਰੋਂ ਡੀਜ਼ਲ ਆ ਸਾਰਾ ਇਹਨੂੰ ਬੰਦ ਕਰ ਖੱਪੇ ਖੁੱਪੇ ਦੀ।
ਥੱਲੇ ਕਰ ਦੇ ਇਹਨੂੰ ਮੜਾ।
ਥੱਲੇ ਖਿੱਚੋ ਇਹਨੂੰ। ਆ ਯਾਰ ਰਾਤ ਇੱਥੋਂ ਸਾਰਾ ਮੱਛਰ ਇੱਥੋਂ ਅੰਦਰ ਆਉਂਦਾ, ਇਹ ਪਤਾ ਨਹੀਂ ਕੀ ਚੱਕਰ ਆ।
ਇੱਟ ਰੱਖ ਦੇ, ਟੱਟ ਰੱਖ, ਇੱਟਾਂ ਰੱਖ ਦੇ।
ਇੱਟਾਂ ਰੱਖ ਇੱਥੇ, ਇਹਨੂੰ ਥੱਲੇ ਕਰਕੇ ਨਾ ਆ ਜਿਹੜਾ ਪਾਟਾ ਵਾ
ਬਾਬਾ ਹਾਂ ਬੰਦਾ ਛੱਡਣਾ ਤੂੰ, ਹਾਂ ਬੰਦਾ ਛੱਡ।
ਆ ਆ ਇਹਨੂੰ ਇੱਥੇ ਲਾ ਦੇ, ਇਹਨੂੰ ਜੋੜ ਉੱਤੇ ਇੱਥੇ ਬੰਨ ਆ ਵੇਖ ਏਦਾਂ। ਇਹ ਰਾਤ ਹੀ ਨਾ ਇੱਥੇ ਹੀ ਆਉਂਦਾ ਸਾਰਾ।
ਆ ਖੱਪੇ ਐ ਲਾਉਣੇ ਆ ਬੋਰੇ ਵਾਲੇ ਖੱਪੇ ਨਹੀਂ ਕਰਨੇ ਆ ਲੈ ਆ ਬੋਰੇ ਬੋਰੇ ਲਾਉਣੇ ਵਾਲੇ ਵੀ ਖਾਣ।
ਵਧੀਆ ਹੋ, ਲੈ ਜਾ।
ਵਧੀਆ ਵਧੀਆ ਆ ਜਾ ਦੇ ਦਈਏ।
ਲੈ ਜਾ ਲੈ ਜਾ ਲੈ ਜਾ ਓਏ।
ਤੇਰੇ ਲਾ, ਤੇਰੇ ਲਾ ਆਈਏ ਪਹਿਲਾਂ। ਬਾਬਾ ਨੇ ਤੇਰੇ ਲਾ। ਚੱਲ ਵਧੀਆ ਵਧੀਆ,
ਵਧੀਆ ਵਧੀਆ ਵੇ ਕਰਨੀ ਇਕੱਠੀ ਕਰ ਆ। ਲਾ ਲਓ ਇੱਕ ਬੰਦਾ ਯਾਰ ਨੂੰ ਓਏ
ਇੱਥੋਂ ਲਾ ਦੋ ਓਏ, ਰਹਿਣਾ ਜਾਵੇ, ਰਹਿਣਾ ਰਹਿ ਜਾ ਵਿਚਾਰਾ।
ਪਿੱਛੇ ਆ। ਦੇ ਦਿੰਦੇ ਭਾਈ, ਤੁਹਾਡਾ ਹੀ ਆ ਵੀ ਤੁਹਾਡਾ ਹੀ ਆ।
ਆ ਜਾ ਦੇ ਦੇਣੇ ਉਹ ਰੁਕ ਜਾ।
ਧੂਆਂ ਵੀ ਦਿਖਾਉਣਾ ਸੀ ਡੀਜ਼ਲ ਦਾ ਫੇਰ ਬੜਾ ਲੱਗਦਾ।
ਲੈ ਆ ਲੈ ਆ ਲੈ ਆ।
ਨਹੀਂ ਨਹੀਂ ਲੱਗਦਾ।
ਉਹ ਨਹੀਂ ਨਹੀਂ ਪਤਾ ਨਹੀਂ ਹੁੰਦਾ ਮੱਛਰਦਾਨੀ ਦੇ ਡੀਜ਼ਲ ਦਾ ਤੂੰ।
ਧੂਆਂ ਲਈ ਜਾਂਦਾ।
ਆਹੋ ਲੱਭਿਆ ਲੱਭਿਆ ਡੀਜ਼ਲ ਪਾਇਆ ਮੈਂ ਕਿੱਦਾਂ ਡੀਜ਼ਲ ਮਾਰਦਾ।
ਇਹਦਾ ਮੈਨੂੰ ਵੀ ਚੇਤਾ ਕਰਾਇਆ, ਮੈਂ ਵੀ ਮਾਰ ਕਿੱਦਾਂ ਕਰਦਾ ਰਿਹਾ। ਆ ਵੀ ਥੱਲੇ ਛੁੱਟ ਕੋਈ ਸਲੋ ਹੋਈ।
ਇਹ ਦੇਖਾਂ ਅੰਗਰੇਜ਼ ਯਾਰ ਉਹਨਾਂ ਨੂੰ ਉਹਨਾਂ ਨੂੰ ਹਾਂ, ਵੇਖਾਂ ਥੋੜੀ ਫੜਾ ਦੇ ਉਹਨੂੰ ਆ ਛੱਡਿਆ।
ਕੀ ਵੇਖਾ ਥੱਲੇ ਗੰਢ ਦੇ ਨਹੀਂ ਪੁੱਤ, ਗੰਢ ਦੇ ਨਹੀਂ, ਉਹ ਗੰਢ ਦੇ ਨਹੀਂ ਪੁੱਤ, ਕੱਢ ਦੇ। ਓ ਲੈ ਉਹ ਗੁਰੂਆ, ਫਾਇਦਾ ਕੀ ਹੋਇਆ?
ਚੱਲ ਕੋਈ ਨਹੀਂ, ਪਾ ਲਾ, ਪਾ ਦਾਂ ਪਾ ਉਹ ਪਾ ਦਾਂਗੇ ਹੁਣ, ਜਿਹੜਾ ਕੰਮ ਹੀ ਹੋ ਗਿਆ ਉਹ ਕਰਦਾ ਹੁਣ ਨਹੀਂ ਪਤਾ।
ਆਵੇ ਗੰਢ ਦਿੱਤੀ ਆ ਪਹਿਲਾਂ। ਹਾਂ,
ਇਹ ਤੁਹਾਡੀ ਮੇਖੜਾ ਕਿੱਥੇ ਆ?
ਉਹ ਇੱਥੇ ਮੇਰਾ ਕੰਮ ਹੀ ਖਰਾਬ ਕਰਤਾ ਇਹਨੇ।
ਕੀ ਆ?
ਹੁਣ ਅੱਸੀ ਮੈਂ ਗੰਢ ਦੇ ਲੱਗਾ ਤਾਂ ਮੈਨੂੰ ਅੱਸੀ ਕੱਢ ਦਿੱਤੀ।
ਇਹਨੂੰ ਜਾ ਪੁੱਤ, ਇਹਨੂੰ ਜਾ।
ਨਹੀਂ
ਲੋਹ ਨੇ।
ਇਹ ਕਿੱਧਰ ਲਾਉਣੇ?
ਉੱਥੇ ਹੀ।
ਆਹ ਰੋੜੇ ਪਾ ਦੇ, ਰੋੜੇ ਲਾ ਦੇ।
ਆਵੇ ਰੋੜੇ ਆਵੇ।
ਇਹ ਜਗ੍ਹਾ ਸਾਈਡ ਲੈ ਗਿਆ। ਬਹੁਤ ਜ਼ਿਆਦੀ ਸੇਵਾ ਜਿਹੜੀ ਹੋ ਰਹੀ ਆ।
ਕੱਲ ਨੂੰ ਤੇਜ਼ੀ ਨਾਲ ਘੜ ਘੜ ਕੇ ਨਾ ਇਹਨਾਂ ਨੂੰ ਐ ਕਰ ਦਿੰਨੇ ਆ।
ਉਹ ਰੋੜੇ ਪਾ ਦੇ ਅੰਗਰੇਜ਼ ਦੇ। ਰੋੜੇ ਲਾਉਣੇ ਆ,
ਏ ਓਏ, ਇੰਨਾ ਡੀਜ਼ਲ ਮਾਰਦਾ, ਮੁੜ ਕੇ ਭਲਾ ਇਹ ਨਾ ਰਾਤ ਨੂੰ ਧੂਣੀ ਨਾ ਅੱਗ ਲੱਗ ਜੇ।
ਰੋੜੇ ਲਾਉਣੇ ਆ।
ਆਹੋ।
ਆਹੋ।
ਓਏ ਰਵਾਏ ਦਾ ਨਾਂ ਇਹਦਾ, ਖੜਾਏ ਦਾ ਨਾਂ ਕੀ ਕਹਿੰਦੇ ਹੁੰਦੇ ਆ, ਉਹਦਾ ਆ ਜੇ ਕਿ ਸਾਲਿਓ ਤੁਹਾਨੂੰ ਕਿਹੜੇ ਕੰਜਰ ਨੇ ਆਖਿਆ ਮੱਝਾਂ ਲੂਦੀਆਂ ਆ ਰਹੀਆਂ।
ਆਹੋ, ਕਹਿ ਦਿੰਦੇ।
ਨਹੀਂ, ਆਪਾਂ ਲਾਉਣੀ ਆਪਾਂ ਉਸ ਹਿਸਾਬ ਦੀ।
ਬਾ ਕਰ ਲਾ ਬੰਦ ਪੁੱਤ।